ਵਾਹਿਗੁਰੂ ਸਾਹਿਬ ਜੀਓ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮਾ ਅਗਮ ਅਪਾਰਾ। ਸਭ ਧਿਆਵਹਿ ਸਭ ਧਿਆਵਹਿ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮਾ ਅਗਮ ਅਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਰਹਿਰਾਸ ਸਾਹਿਬ ਦੇ ਵਿੱਚ ਪਾਵਨ ਸ਼ਬਦ ਸਰਵਣ ਕਰ ਰਹੇ ਹਾਂ। ਹਰ ਰੋਜ਼ ਦੀ ਤਰ੍ਹਾਂ ਰਹਿਰਾਸ ਸ਼ਾਮ ਨੂੰ ਪੜ੍ਹੀ ਜਾਂਦੀ ਹੈ। ਸੋ ਸਤਿਗੁਰੂ ਮਹਾਰਾਜ ਪਹਿਲੇ ਪਾਤਸ਼ਾਹ ਨੇ ਰਹਿਰਾਸ ਦੀ ਬਖਸ਼ਿਸ਼ ਕੀਤੀ ਹੈ ਆਪਾਂ ਨੂੰ। ਸੋ ਇਸ ਤਰੀਕੇ ਨਾਲ ਬਾਬਾ ਦੀਪ ਸਿੰਘ ਜੀ ਨੇ ਰਹਿਰਾਸ ਸੰਪੂਰਨ ਰੂਪ ਵਿੱਚ ਲਿਖੀ ਅਤੇ ਅੱਗੇ ਸੰਗਤਾਂ ਵਿੱਚ ਪ੍ਰਚਲਿਤ ਹੋਈ। ਸੋ ਇਸ ਤਰ੍ਹਾਂ ਲੈ ਕਰਕੇ ਰਹਿਰਾਸ ਦੇ ਪਾਠ ਵਿੱਚ ਬੇਨਤੀਆਂ ਦੇ ਸ਼ਬਦ ਮਹਾਰਾਜ ਨੇ ਪਾਏ ਤੇ ਅਕਾਲ ਪੁਰਖ ਦੀ ਉਸਤਤ ਕੀਤੀ ਹੈ। ਰਾਗ ਆਸਾ, ਆਸਾ ਰਾਗ ਦੇ ਵਿੱਚ ਸੋਦਰ ਵੀ ਆਸਾ ਵਿੱਚ ਹੈ। ਆਸਾ ਦੀ ਵਾਰ ਸਵੇਰੇ ਗਾਇਆ ਜਾਂਦਾ ਸੋਦਰ, ਭਾਵ ਆਸਾ ਰਾਗ ਸਵੇਰੇ ਪੜ੍ਹਿਆ ਜਾਂਦਾ ਜਪਜੀ ਸਾਹਿਬ ਦੇ ਵਿੱਚ। ਸ਼ਾਮ ਨੂੰ ਸੋਦਰ ਰਾਗ ਦੇ ਵਿੱਚ ਰਾਗੀ ਸਿੰਘ ਗਾਇਨ ਕਰਦੇ ਨੇ ਅਤੇ ਸਵੇਰੇ ਆਸਾ ਦੀ ਵਾਰ ਦੇ ਵਿੱਚ ਆਸਾ ਰਾਗ ਦਾ ਗਾਇਨ ਹੁੰਦਾ ਹੈ। ਮਹੱਲਾ ਚੌਥਾ। ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਉਚਾਰਨ ਕਰਦੇ ਨੇ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਸੋ ਦਰ, ਕਿ ਸੋ ਦਰ ਜੋ ਅਕਾਲ ਪੁਰਖ ਦਾ ਉਹ ਦਰ। ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਬਚਨ ਕੀਤਾ ਸੋ ਪੁਰਖ, ਉਹ ਪੁਰਖ ਜੋ ਅਕਾਲ ਪੁਰਖ ਹੈ ਉਹ ਕੈਸਾ ਹੈ। ਸੋ ਇਸ ਤਰ੍ਹਾਂ ਇਹ ਸ਼ਬਦ ਤਿੰਨ ਸੌ ਅਠਤਾਲੀ ਅੰਗ ਤੇ ਆਸਾ ਰਾਗ ਵਿੱਚ ਦੁਬਾਰਾ ਵੀ ਮਹਾਰਾਜ ਨੇ ਉਚਾਰਿਆ ਹੈ। ਪਹਿਲਾਂ ਰਹਿਰਾਸ ਦੇ ਵਿੱਚ ਦਸ ਅੰਗ ਦੇ ਉੱਤੇ ਰਹਿਰਾਸ ਦੇ ਰੂਪ ਵਿੱਚ ਹੈ।
ਇੱਥੇ ਉਚਾਰਨ ਕੀਤਾ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ, ਅਤੇ ਆਸਾ ਰਾਗ ਦੇ ਵਿੱਚ ਆਸਾ ਮਹੱਲਾ ਚੌਥਾ ਹੀ ਇਕੱਲਾ ਲਿਖਿਆ ਹੈ। ਰਹਿ ਰਾਸ ਵਿੱਚ ਲਿਖਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ, ਪਰ ਆਸਾ ਰਾਗ ਦੇ ਵਿੱਚ ਨਹੀਂ ਲਿਖਿਆ। ਰਹਿ ਰਾਸ ਵਿੱਚ ਲਿਖਿਆ ਤੂੰ ਘਟ ਘਟ ਅੰਤਰ, ਤੂੰ ਮੁਕਤਾ ਹੈ, ਭਾਵ ਟਿੱਪੀ ਤੋਂ ਬਿਨਾਂ ਬਲੈਂਕੜੇ ਲੱਗੇ ਹੋਏ ਨੇ। ਇੱਥੇ ਹੈ ਤੂੰ ਰਾਗ ਦੇ ਵਿੱਚ ਉੱਤੇ ਟਿੱਪੀ ਲਾ ਕੇ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਇਹ ਰਹਿ ਰਾਸ ਵਿੱਚ ਆਉਂਦਾ। ਆਸਾ ਰਾਗ ਵਿੱਚ ਆਉਂਦਾ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀਓ, ਉੱਥੇ ਪਾਠ ਅੰਤਰ ਹੈ, ਕਿਉਂਕਿ ਸਹਿਜ ਪਾਠ ਅਖੰਡ ਪਾਠ ਕਰਨ ਵੇਲੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਜੀਓ ਲਿਖਿਆ ਹੋਇਆ ਇੱਥੇ। ਤਿੰਨ ਟੂਟੀ ਜਮਕੀ ਫਾਸੀ ਰਹਿ ਰਾਸ ਵਿੱਚ ਆਉਂਦਾ ਤੱਤੇ ਨਾਲ ਟੂਟੀ। ਜਦੋਂ ਰਾਗ ਆਸਾ ਵਿੱਚ ਇਹ ਸ਼ਬਦ ਪੜ੍ਹਨਾ ਉੱਥੇ ਆਵੇਗਾ ਤਿੰਨ ਟੂਟੀ ਜਮਕੀ ਫਾਸੀ, ਉੱਥੇ ਟੈਂਕੇ ਨਾਲ ਹੈ, ਇੱਥੇ ਤੱਤੇ ਨਾਲ ਹੈ। ਰਹਿ ਰਾਸ ਵਿੱਚ ਪਾਠ ਹੈ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ। ਇਸੇ ਤਰ੍ਹਾਂ ਆਸਾ ਰਾਗ ਵਿੱਚ ਆਉਣਾ ਹੈ ਜਿਨ ਨਿਰਭਉ ਜਿਨ, ਫਿਰ ਹਲੰਤ ਹੈ ਥੱਲੇ ਨੰਨੇ ਦੇ, ਪਹਿਲਾਂ ਵੀ ਉੱਪਰ ਹਲੰਤ ਆਈ, ਧਿਆਨ ਰੱਖਣਾ। ਨੰਨੇ ਦੇ ਥੱਲੇ ਛੋਟਾ ਜਿਹਾ ਇਸ਼ਾਰਾ ਕੀਤਾ ਭਾਰਾ ਬੋਲਣ ਲਈ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀਓ। ਫਿਰ ਅੱਗੇ ਰਹਿ ਰਾਸ ਵਿੱਚ ਲਿਖਿਆ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ। ਹੁਣ ਇਸੇ ਤਰ੍ਹਾਂ ਹੀ ਆਸਾ ਰਾਗ ਵਿੱਚ ਲਿਖਿਆ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਓ, ਦੋਨਾਂ ਨੰਨਿਆਂ ਥੱਲੇ ਹਲੰਤ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ ਰਹਿ ਰਾਸ ਵਿੱਚ ਹੈ, ਅਤੇ ਆਸਾ ਰਾਗ ਦੇ ਵਿੱਚ ਹੈ ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀਓ। ਜੀਓ ਅੱਖਰ ਪਾਇਆ, ਚਾਰ ਵਾਰੀ ਜੀਓ ਆਇਆ। ਭਰੇ ਬੇਅੰਤ ਬੇਅੰਤਾ, ਬੱਬੇ ਸਿਹਾਰੀ ਲਾ ਕੇ ਬੇਅੰਤ, ਅਗਲੇ ਬੱਬੇ ਨੂੰ ਲਾਂ ਲਾ ਕੇ ਬੇਅੰਤਾ। ਅਤੇ ਆਸਾ ਰਾਗ ਵਿੱਚ ਜਦੋਂ ਸ਼ਬਦ ਉਚਾਰਿਆ ਮਹਾਰਾਜ ਨੇ ਤਾਂ ਭਰੇ ਬੇਅੰਤਾ ਬੇਅੰਤਾ, ਬੇਅੰਤ ਬੇਅੰਤਾ, ਬੇ ਦੋਵੇਂ ਲਾਵਾਂ ਲਾਈਆਂ ਇੱਕ ਇੱਕ, ਭਰੇ ਬੇਅੰਤ ਬੇਅੰਤਾ। ਇਸ ਤਰ੍ਹਾਂ ਇਹਨਾਂ ਪਾਠਾਂ ਦਾ ਪਾਠ ਕਰਦਿਆਂ ਹੋਇਆਂ ਸਹਿਜ ਪਾਠ ਵੇਲੇ ਧਿਆਨ ਰੱਖਣਾ ਹੈ। ਸੋ ਮਹਾਰਾਜ ਬਖਸ਼ਿਸ਼ ਕਰਦੇ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੱਪੇ ਦੇ ਰਹਿ ਪੈਰ ਵਿੱਚ ਰਾਰਾ ਹੋਣ ਕਰਕੇ ਪ੍ਰਸਾਦ ਵੈਸੇ ਇਸ ਤਰ੍ਹਾਂ ਬਣਦਾ। ਜੇ ਕਹੀਏ ਪਰ ਸਾਦ ਫਿਰ ਹੁੰਦਾ ਪਰਾਇਆ ਸਵਾਦ। ਪੱਪੇ ਦਾ ਰਾਰਾ ਪੂਰਾ ਬੋਲ ਕੇ ਜੇ ਦੇਸੀ ਜੀ ਬੋਲੀ ਬੋਲੇ ਪ੍ਰਸਾਦ, ਇੱਕ ਹੁੰਦਾ ਪ੍ਰਸ਼ਾਦ, ਉਹ ਹੁੰਦਾ ਛਕਣ ਵਾਲਾ। ਇਹ ਹੈ ਕਿਰਪਾ, ਪ੍ਰਸਾਦ, ਤੱਦੇ ਸਿਹਾਰੀ ਵੀ ਹੈ। ਓੰਕਾਰ ਜੋ ਕੇਵਲ ਇੱਕੋ ਇੱਕ ਹੈ, ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਉਹਦੀ ਪ੍ਰਾਪਤੀ ਹੁੰਦੀ। ਚੌਥੇ ਪਾਤਸ਼ਾਹ ਮਹਾਰਾਜ ਦਾ ਸ਼ਬਦ ਹੈ ਇਹ। ਸੋ ਪੁਰਖ ਜੋ ਹੈ ਛੰਦ ਦੀ ਚਾਲ ਹੈ। ਇਸ ਚੀਜ਼ ਦਾ ਜ਼ਿਆਦਾਤਰ ਪਾਠੀ ਸਿੰਘਾਂ ਨੂੰ ਪਤਾ ਹੁੰਦਾ ਹੈ ਕਿ ਜਿਹੜੇ ਛੰਦ ਹੁੰਦੇ ਨੇ, ਛੰਦ ਦੇ ਵਿੱਚ ਕਿਸ ਪ੍ਰਕਾਰ ਦੀ ਚਾਲ ਹੈ। ਛੇ ਪੌੜੀਆਂ ਦਾ ਵੀ ਹੁੰਦਾ ਹੈ, ਅੱਠ ਦਾ ਵੀ ਹੁੰਦਾ ਛੰਦ। ਇਹ ਛੰਦ ਦੀ ਚਾਲ। ਸੋ ਦਾ ਭਾਵ ਹੈ ਉਹ ਉਸ ਅਕਾਲ ਪੁਰਖ ਦਾ ਜਸ ਕਥਨ ਕਰਦੇ ਹਨ ਮਹਾਰਾਜ। ਸੋ ਪੁਰਖ ਤੋਂ ਭਾਵ ਉਹ ਪਰਮਾਤਮਾ ਸਾਰੇ ਪੂਰਨ ਹੈ। ਸੋ ਪੁਰਖ ਆਪ ਵੀ ਸੱਚੇ ਪਾਤਸ਼ਾਹ ਹੁਣ ਬਚਨ ਕਰਦੇ ਨੇ, ਕਿਵੇਂ ਪ੍ਰਾਰੰਭ ਸੋ ਪੁਰਖ ਤੋਂ ਹੀ ਕੀਤਾ ਹੈ ਸ਼ਬਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ। ਸੋ ਇਸ ਪੰਕਤੀ 'ਚ ਮਹਾਰਾਜ ਨੇ ਸੋ ਪਦ ਇੱਕੋ ਹੀ ਹੈ, ਕਿਉਂਕਿ ਕਿਉਂਕਿ ਦੋਹਾਂ ਦਾ ਅਧਿਆਰ ਕਰਕੇ ਤਿੰਨ ਸੋ ਪਦ ਇਸ ਤਰੀਕੇ ਨਾਲ ਕਰਨਾ ਹੈ। ਸੋ ਉਹ ਜੋ ਅਕਾਲ ਪੁਰਖ ਹੈ, ਇੱਕ ਦਾ ਵਾਚਕ ਵੀ ਹੈ। ਇਸ ਕਰਕੇ ਪੰਕਤੀ 'ਚ ਪੁਰਖ ਪਦ ਜਿਹੜੇ ਨੇ ਉਹ ਦੋ ਵਾਰੀ ਆਇਆ, ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਇਸ ਤਰੀਕੇ ਨਾਲ ਇਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਹਿਮਾ ਕਥਨ ਕੀਤੀ। ਇਸ ਪੰਕਤੀ 'ਚ ਨਿਰੰਜਨ ਪਦ ਵੀ ਦੋ ਵਾਰ ਆਇਆ, ਫਿਰ ਹਰ ਪਦ ਵੀ ਦੋ ਵਾਰ ਆਇਆ ਹੈ। ਤੇ ਇਸ ਤਰੀਕੇ ਨਾਲ ਦੇਖਣਾ ਕਿੰਨੀ ਵਾਰੀ ਪੁਰਖ ਆਇਆ, ਨਿਰੰਜਨ ਦੋ ਵਾਰੀ, ਪੁਰਖ ਦੋ ਵਾਰੀ, ਔਰ ਹਰ ਅੱਖਰ ਵੀ ਦੋ ਵਾਰੀ, ਅਗਮਾ ਅਗਮ ਦੋ ਵਾਰੀ, ਪਾਰਾਵਾਰ ਤੋਂ ਰਹਿਤ ਜੋ ਅਕਾਲ ਪੁਰਖ ਵਾਹਿਗੁਰੂ ਹੈ। ਸੋ ਇਸ ਤਰ੍ਹਾਂ ਤਿੰਨ ਤਿੰਨ ਪਦ ਜੋੜ ਕੇ ਇਸ ਰੀਤੀ ਨਾਲ ਅਰਥ ਕਰਨਾ, ਜਦੋਂ ਦੋ ਵਾਰ ਲਿਖਿਆ ਹੋਵੇ ਤਾਂ ਤਿੰਨ ਵਾਰ ਅਵਸ਼ ਹੋ ਜਾਂਦਾ। ਸੋ ਪੁਰਖ ਅਕਾਲ ਪੁਰਖ ਹਰੀ ਪੁਰਖ ਜੋ ਹੈ ਨਿਰੰਜਨ, ਥੋੜਾ ਜਿਹਾ ਕੱਸ ਕੇ ਬੋਲਣਾ ਨਿਰੰਜਨ, ਉਹ ਪਿੱਛੇ ਵੀ ਅਗੰਮ ਗਮਤਾ ਤੋਂ ਰਹਿਤ ਪਿੱਛੇ ਵੀ ਸੀ, ਉਹ ਹੁਣ ਵੀ ਹੈ, ਉਹ ਅੱਗੇ ਨੂੰ ਵੀ ਹੋਵੇਗਾ, ਪਾਰਾਵਾਰ ਤੋਂ ਰਹਿਤ ਪਰਮਾਤਮਾ। ਇਹਦੇ ਵਿੱਚ ਕੋਈ ਸ਼ੰਕਾ ਕਰੇ ਜੇ ਵਿਦਵਾਨ, ਸਧਾਰਨ ਬੰਦਾ ਇਸ ਤਰ੍ਹਾਂ ਦਾ ਸ਼ੰਕਾ ਨਹੀਂ ਕਰਦਾ। ਵਿਦਵਾਨ ਵੀ ਇੰਨਾ ਡੂੰਘਾ ਕਿ ਜਿਹੜੇ ਬਹੁਤ ਜ਼ਿਆਦਾ ਗੂੜ੍ਹ ਗਿਆਨ ਵਾਲੇ, ਵਿਆਕਰਨ ਆਦਿਕ ਤੋਂ ਵੀ ਗਾਹਾਂ, ਜਿਵੇਂ ਕੋਈ ਪੰਡਿਤ ਲੋਕ ਬਹੁਤ ਜ਼ਿਆਦਾ ਗਿਆਨਵਾਨ ਇਸ ਪਾਸੇ ਨੂੰ ਹੁੰਦੇ ਨੇ, ਉਹ ਕਹਿਣਗੇ ਇਹਦੇ 'ਚ ਅਤੀ ਵਿਆਪਤੀ ਤੇ ਗੌਰਵਤਾ ਆਦਿਕ ਦੋਸ਼ ਪ੍ਰਤੀਤ ਹੁੰਦੇ ਨੇ ਵੀ ਸੋ ਪੁਰਖ ਨਿਰੰਜਨ ਇਤਨਾ ਹੀ ਰਹਿਣ ਦਿੰਦੇ, ਹਰ ਪੁਰਖ ਨਿਰੰਜਨ ਕਿਉਂ ਲਿਖਿਆ? ਹੁਣ ਕਹਿੰਦੇ ਵੀ ਜੇ ਪੁਰਖ ਨਿਰੰਜਨ ਹੀ ਰਹਿਣ ਦਿੰਦੇ ਤਾਂ ਨਿਰੰਜਨ ਪੁਰਖ ਮਹਾਤਮਾ ਦੇ ਵਿੱਚ ਘਟਦਾ ਅੱਖਰ ਨਿਰੰਜਨ ਪੁਰਖ। ਫੇਰ ਇਸ ਤਰ੍ਹਾਂ ਲੱਛਣ ਕੀਤਾ ਜਾਣਾ ਸੀ ਕਿ ਬ੍ਰਹਮ ਦਾ ਤੇ ਘਟ ਗਿਆ ਮਹਾਤਮਾ ਵਿਖੇ, ਇਸ ਲਈ ਅਸੀਂ ਹਰ ਪੁਰਖ ਨਿਰੰਜਨ ਕਿਹਾ। ਸਤਿਗੁਰੂ ਮਹਾਰਾਜ ਕਿਉਂਕਿ ਸਿਆਣਿਆਂ ਦੇ ਸਿਆਣਿਆਂ ਦੇ ਵੀ ਸਿਆਣੇ ਨੇ, ਜਦੋਂ ਮਹਾਰਾਜ ਜੀ ਕੋਈ ਚੀਜ਼ ਉਚਾਰਨ ਕਰਦੇ ਨੇ ਤਾਂ ਉਹ, ਕਿਉਂਕਿ ਸਤਿਗੁਰੂ ਤਾਂ ਭੁੱਲਣਹਾਰ ਨਹੀਂ ਨਾ ਹਨ, ਮਨੁੱਖ ਭੁੱਲ ਜਾਂਦਾ। ਸਤਿਗੁਰੂ ਇਸ ਢੰਗ ਨਾਲ ਲਿਖਦੇ ਨੇ ਕਿ ਕਿਸੇ ਬੰਦੇ ਨੂੰ ਵਿੱਚ ਊਣਤਾਈ ਦੇਖਣ ਦਾ ਮੌਕਾ ਹੀ ਨਾ ਮਿਲੇ, ਕਿਉਂਕਿ ਸਤਿਗੁਰੂ ਪੂਰਨ ਨੇ। ਸੋ ਇਸ ਕਰਕੇ ਕਹਿੰਦੇ ਜੇ ਇਕੱਲਾ ਪੁਰਖ ਨਿਰੰਜਨ ਹੀ ਰਹਿਣ ਦਿੰਦੇ, ਨਿਰੰਜਨ ਪੁਰਖ ਤਾਂ ਮਹਾਤਮਾ 'ਚ ਹੀ ਘਟ ਜਾਂਦਾ। ਅਸੀਂ ਤਾਂ ਲੱਛਣ ਕੀਤਾ ਸੀ ਬ੍ਰਹਮ ਦਾ ਤੇ ਘਟ ਗਿਆ ਮਹਾਤਮਾ ਦੇ ਉੱਤੇ, ਇਸ ਲਈ ਅਸੀਂ ਕਹਿੰਦੇ ਹਰ ਪੁਰਖ ਨਿਰੰਜਨ ਕਿਹਾ। ਕਹਿੰਦੇ ਹਰ ਪੁਰਖ ਨਿਰੰਜਨ ਹੀ ਰਹਿਣ ਦਿੰਦੇ, ਹਰ ਅਗਮਾ ਕਿਉਂ ਕਿਹਾ, ਇਹ ਵੀ ਸਾਨੂੰ ਕਿਰਪਾ ਕਰਕੇ ਸਮਝਾਓ। ਮਹਾਰਾਜ ਕਹਿਣ ਲੱਗੇ ਹਰ ਪੁਰਖ ਨਿਰੰਜਨ ਤਾਂ ਸ੍ਰੀ ਰਾਮਚੰਦਰ ਜੀ ਦਾ ਨਾਮ ਹੈ, ਤੁਹਾਨੂੰ ਪਤਾ ਕਹਿੰਦੇ। ਇਸ ਲਈ ਅਸੀਂ ਹਰ ਅਗਮਾ ਕਿਹਾ ਕਿ ਉਹ ਹਰੀ ਡਰ ਤੋਂ ਰਹਿਤ ਹੈ, ਕਿਉਂਕਿ ਜਿਸ ਵੇਲੇ ਰਾਮਚੰਦਰ ਜੀ ਬਨਵਾਸ ਹੋਏ ਸੀ ਤਾਂ ਲక్ష్ਮਣ ਧਨਖ ਬਾਣ ਲੈ ਕੇ ਖੜਾ ਰਹਿੰਦਾ ਸੀ ਪਹਿਰੇ ਤੇ, ਪਰ ਪਰਮਾਤਮਾ ਨੂੰ ਕਿਸੇ ਪਹਿਰੇ ਦੀ ਲੋੜ ਨਹੀਂ ਪੈਂਦੀ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਇਸ ਕਰਕੇ ਪਰਮਾਤਮਾ ਲਈ ਅਗੰਮ ਅੱਖਰ ਵਰਤਿਆ। ਫੇਰ ਬੇਨਤੀ ਕੀਤੀ ਹਰ ਅਗਮਾ ਇਤਨਾ ਹੀ ਪਦ ਰਹਿਣ ਦਿੰਦੇ, ਅਗਮਾ ਅਪਾਰਾ ਕਿਉਂ ਕਿਹਾ? ਕਹਿੰਦੇ ਹਰ ਅਗਮਾ ਪਦ ਹਰਨਾਕਸ਼ ਚ ਘਟਦਾ, ਕਿਉਂਕਿ ਹਰਨਾਕਸ਼ ਡਰ ਤੋਂ ਰਹਿਤ ਹੋ ਗਿਆ, ਜਿਹਨੇ ਵਿਸ਼ਨਪੁਰੀ ਜਾ ਕੇ ਵਿਸ਼ਨ ਨੂੰ ਭਜਾ ਕੇ ਆਪਣਾ ਨਾਮ ਜਪਾਇਆ, ਜਲੇ ਹਰਨਾਕਸ਼ ਥਲੇ ਹਰਨਾਕਸ਼। ਸੋ ਇਸ ਤਰ੍ਹਾਂ ਹੈ ਪੀ ਹਰਨਾਕਸ਼, ਹੋਸੀ ਪੀ ਹਰਨਾਕਸ਼, ਉਹਨੇ ਤਾਂ ਆਪਣਾ ਹੀ ਜਾਪ ਕਰਾਤਾ ਸੀ। ਇਸ ਵਾਸਤੇ ਕਹਿੰਦੇ ਅਸੀਂ ਅਗਮ ਅਪਾਰਾ ਪਦ ਕਿਹਾ। ਉਹ ਪਰਮੇਸ਼ਰ ਜੋ ਅਗਮ ਸ਼ਾਸਤਰਾਂ ਕਰਕੇ ਅਪਾਰਾ ਬੇਅੰਤ ਹੈ। ਹੁਣ ਹਰਨਾਕਸ਼ 'ਚ ਇਹ ਚੀਜ਼ ਨਹੀਂ ਘਟਦੀ, ਕਿਉਂਕਿ ਉਹਦੇ ਜਸ ਨੂੰ ਸ਼ਾਸਤਰ ਕੋਈ ਨਹੀਂ ਕਥਨ ਕਰਦਾ। ਇਸ ਕਰਕੇ ਸਤਿਗੁਰੂ ਕਹਿੰਦੇ ਅਸੀਂ ਇਸ ਤਰ੍ਹਾਂ ਦੇ ਅੱਖਰ ਵਰਤੇ ਨੇ। ਇਹਨੂੰ ਇੱਕ ਅੱਖਰ ਨੂੰ ਦੁਬਾਰਾ ਫਿਰ ਦੁਬਾਰਾ ਵਰਤਣ ਨੂੰ ਇਹਨੂੰ ਕਹਿੰਦੇ ਨੇ ਵੀਪਸਾ ਅਲੰਕਾਰ। ਵੀਪਸਾ ਅਲੰਕਾਰ ਦੇ ਸ਼ਬਦ ਮਹਾਰਾਜ ਨੇ ਕਈ ਵਾਰੀ ਵਰਤੇ ਨੇ। ਇਹਨਾਂ ਚੀਜ਼ਾਂ ਦੀ ਹੁਣ ਘਾਟ ਪਈ ਹੋਈ ਵਿਦਵਾਨਾਂ 'ਚ, ਛੱਡ ਛੁੱਟ ਗਏ ਸਾਰੀਆਂ ਗੱਲਾਂ। ਕਹਿੰਦੇ ਕੀ ਲੋੜ ਆ ਸੰਗਤ ਨੂੰ ਤਾਂ ਆਪਾਂ ਐਵੇਂ ਗੱਲਾਂ ਗੁੱਲਾਂ 'ਚ ਇੱਧਰਲੇ ਉੱਧਰਲੇ ਸਾਖੀਆਂ 'ਚ ਉਲਝਾ ਕੇ ਮਾੜਾ ਮੋਟਾ ਪ੍ਰਚਾਰ ਜੀ ਕਰਨਾ ਹੁੰਦਾ, ਗੱਲ ਤਾਂ ਪੈਸਿਆਂ ਦੀ, ਪੈਸੇ ਮਿਲ ਹੀ ਜਾਂਦੇ। ਇਸ ਕਰਕੇ ਜੇ ਦਿਮਾਗ ਦਾ ਆਪਣਾ ਜ਼ੋਰ ਲਾਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ। ਪਰ ਇਹ ਜੇ ਸਤਿਗੁਰੂ ਨੇ ਚੀਜ਼ਾਂ ਲਿਖੀਆਂ ਉਹਨਾਂ ਦੀ ਵਿਚਾਰ ਜ਼ਰੂਰੀ ਹੈ। ਜੇ ਵਿਦਵਤਾ ਇਸ ਤਰ੍ਹਾਂ ਦੀ ਘਟਦੀ ਗਈ ਘਟਦੀ ਗਈ, ਫਿਰ ਉਹ ਮਿਆਰ ਵੀ ਘਟ ਜਾਵੇਗਾ ਸਾਡੀ ਵਿੱਦਿਆ ਦਾ, ਸਾਡੇ ਗਿਆਨ ਦਾ। ਇਸ ਕਰਕੇ ਕੱਲ੍ਹ ਨੂੰ ਕੋਈ ਵੀ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਆ ਕਰਕੇ ਗੱਲ ਕਰੇ ਤਾਂ ਸਾਨੂੰ ਗਿਆਨ ਹੋਣਾ ਚਾਹੀਦਾ ਹੈ। ਸਭ ਧਿਆਵਹਿ ਸਭ ਧਿਆਵਹਿ ਤੁਧ ਜੀ ਹਰ ਸੱਚੇ ਸਿਰਜਣਹਾਰਾ। ਇਹ ਇੱਕ ਨੂੰ ਦੁਬਾਰਾ ਬੋਲਣਾ, ਇਹਨੂੰ ਬੀਪਸਾ ਅਲੰਕਾਰ ਕਿਹਾ। ਬੀਪਸਾ ਅਲੰਕਾਰ ਹੁੰਦਾ ਦੁਬਾਰਾ ਫੇਰ ਬੋਲਣਾ। ਇਹ ਆਨੰਦ ਸਾਹਿਬ ਦੇ ਵਿੱਚ ਵੀ ਜਾਂ ਕਈ ਥਾਈਂ ਹੋਰ ਵੀ ਆਇਆ। ਕਹਿੰਦੇ ਹੇ ਸਭ ਦੇ ਸਿਰਜਣ ਵਾਲੇ ਵਾਹਿਗੁਰੂ, ਸੱਚੇ ਹਰੀ ਪ੍ਰਮਾਤਮਾ, ਸਾਰੇ ਪੁਰਸ਼ ਆਪ ਨੂੰ ਧਿਆਉਂਦੇ ਨੇ, ਸਾਰੇ ਪੁਰਸ਼ ਆਪ ਜੀ ਨੂੰ ਧਿਆਉਂਦੇ ਨੇ। ਪਿੱਛੇ ਵੀ ਧਿਆਉਂਦੇ ਸੀ, ਹੁਣ ਵੀ ਧਿਆਉਂਦੇ ਨੇ, ਹੁਣ ਵੀ ਸਾਰੇ ਪੁਰਸ਼ ਆਪ ਨੂੰ ਧਿਆਉਂਦੇ ਨੇ, ਅੱਗੇ ਵੀ ਸਾਰੇ ਪੁਰਸ਼ ਤੁਹਾਨੂੰ ਹੀ ਧਿਆਉਣਗੇ। ਮਨ ਕਰਕੇ ਵੀ ਸਾਰੇ ਧਿਆਉਂਦੇ ਨੇ, ਬਾਣੀ ਕਰਕੇ ਵੀ ਧਿਆਉਂਦੇ ਨੇ, ਸਰੀਰ ਕਰਕੇ ਵੀ ਧਿਆਉਂਦੇ ਨੇ। ਇਸ ਕਰਕੇ ਦੇਖਣਾ ਪੈਂਦਾ ਦੋ ਵਾਰੀ ਕਿਉਂ ਲਿਖਿਆ, ਤਿੰਨ ਵਾਰੀ ਕਿਉਂ ਲਿਖਿਆ, ਫਿਰ ਉਹਦਾ ਮਤਲਬ ਹੁੰਦਾ ਕੁਛ। ਜੇ ਦੋ ਵਾਰ ਵੀ ਲਿਖਿਆ ਹੋਵੇ ਤਾਂ ਵੀ ਤਿੰਨ ਵਾਰ ਜਾਣ ਲਈਦਾ, ਕਿਉਂਕਿ ਜਦੋਂ ਪੜ੍ਹਾਈ ਨੂੰ ਪੜ੍ਹਨ ਤੋਂ ਪਹਿਲਾਂ ਇਹਦੇ ਉੱਤੇ ਇੱਕ ਹੋਰ ਪੜ੍ਹਾਈ ਪੜ੍ਹਨੀ ਪੈਂਦੀ ਹੈ ਕਿ ਇਹ ਅੱਖਰ ਦੀ ਵਰਤੋਂ ਕਿਵੇਂ ਕਿਵੇਂ ਹੁੰਦੀ, ਕਿੱਥੇ ਕਿੱਥੇ ਕੀ ਲਾਉਣਾ। ਜੋ ਛੋਟੇ ਗ੍ਰੰਥ ਪਹਿਲਾਂ ਪੜ੍ਹੀ ਤੋਂ ਉਹਨਾਂ 'ਚ ਲਿਖਿਆ ਹੁੰਦਾ, ਜਹ ਏਕ ਕੀ ਗਿਣਤੀ ਆਵੈ ਤਹ ਅਨੇਕ ਅਵਸ਼ ਰਹਾਵੈ। ਜਿੱਥੇ ਇੱਕ ਗਰੁੱਪ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਜਿੱਥੇ ਮਹਾਰਾਜ ਨੇ ਕਾਮ ਕ੍ਰੋਧ ਲਿਖਤਾ ਉੱਥੇ ਵੀ ਪੰਜੇ ਹੀ ਆਉਣੇ, ਜਿੱਥੇ ਕਾਮ ਲਿਖਤਾ ਉੱਥੇ ਹੀ ਪੰਜੇ ਹੀ ਆਉਣੇ, ਜਿੱਥੇ ਹੰਕਾਰ ਲਿਖਤਾ ਉੱਥੇ ਹੀ ਪੰਜੇ ਹੀ ਆਉਣੇ ਆ। ਇੱਕ ਲਿਖ ਕੇ ਵੀ ਪੰਜਾਂ ਨੂੰ ਦਿਖਾਉਂਦੇ ਨੇ, ਦੋ ਲਿਖ ਕੇ ਵੀ ਪੰਜਾਂ ਨੂੰ ਦਿਖਾਉਂਦੇ ਨੇ, ਪੰਜ ਲਿਖ ਕੇ ਵੀ ਕਈ ਵਾਰ। ਜਿੰਨੀ ਕੁ ਪੰਕਤੀ 'ਚ ਲਿਖਣ ਦੀ ਥਾਂ ਉਸ ਇਸ਼ਾਰੇ ਮਾਤਰ ਵੀ ਹੁੰਦਾ, ਸਾਰਾ ਵੀ ਹੁੰਦਾ। ਸੋ ਇਸ ਕਰਕੇ ਸਾਰਿਆਂ ਨੇ ਤੁਹਾਨੂੰ ਧਿਆਇਆ ਹੈ। ਸਭ ਜੀ ਤੁਮਾਰੇ ਜੀ ਤੂੰ ਜੀਆਂ ਕਾ ਦਾਤਾਰਾ। ਹੇ ਮਹਾਰਾਜ, ਸਾਰੇ ਜੀਵ ਆਪ ਦੇ ਦਾਸ ਨੇ, ਤੁਸੀਂ ਸਾਰਿਆਂ ਦੇ ਦਾਤੇ ਹੋ। ਜੀ ਬਿਹਾਰੀ ਲੱਗੀ ਜੱਜੇ ਨੂੰ ਐੜਾ ਮੁਕਤਾ, ਸਭ ਜੀ ਤੁਮਾਰੇ ਜੀ, ਦੂਜਾ ਜੱਜਾ ਇਕੱਲਾ ਹੀ ਆ, ਤੂੰ ਜੀਆਂ ਕਾ ਦਾਤਾਰਾ। ਬਹੁਤ ਵਿਸਥਾਰ ਨਾਲ ਬਾਣੀ ਦੀ ਸੰਥਿਆ ਪਹਿਲਾਂ ਕਰਨ ਤੋਂ ਬਾਅਦ ਬੜੀਆਂ ਚੀਜ਼ਾਂ ਹੁੰਦੀਆਂ ਬਰੀਕੀ ਦੀਆਂ। ਹਰ ਕੋਈ ਕਹਿੰਦਾ ਮੈਂ ਸੰਥਿਆ ਕਰ ਵੀ ਲਈ, ਭਾਵੇਂ ਸੰਥਿਆ ਕਰ ਵੀ ਲਈ ਹੋਵੇ ਤਾਂ ਵੀ ਬਹੁਤ ਗਲਤੀਆਂ ਹੁੰਦੀਆਂ ਫੇਰ ਵੀ, ਕਿਉਂਕਿ ਸੰਥਿਆ ਤੋਂ ਬਾਅਦ ਜਦ ਕਥਾ ਸਿੱਖਦੇ ਆਂ ਤਾਂ ਪਤਾ ਲੱਗਦਾ, ਫੇਰ ਬਹੁਤ ਗਲਤੀਆਂ ਨਿਕਲਦੀਆਂ। ਕਥਾ ਵਿੱਚ ਅਸਲ ਸੰਥਿਆ ਹੁੰਦੀ ਜਾ ਕੇ ਫਿਰ, ਕਿਉਂਕਿ ਉਦੋਂ ਅਰਥਾਂ ਦਾ ਜੀਵ ਨੂੰ ਗਿਆਨ ਹੋ ਜਾਂਦਾ, ਜਦੋਂ ਫੇਰ ਪਤਾ ਲੱਗਦਾ ਕਿ ਇਹ ਅੱਖਰ ਨੂੰ ਕਿਵੇਂ ਬੋਲਣਾ, ਆਹ ਅੱਖਰ ਦਾ ਭਾਵ ਕੀ ਹੈ। ਪਾਠੀ ਨੇ ਸੰਥਿਆ ਉਹ ਕਰਨੀ ਜਿਹੜੀ ਸਿੱਖੀ ਹੈ, ਕਥਾਵਾਚਕ ਨੇ ਸੰਥਿਆ ਉਹ ਕਰਾਉਣੀ ਜਿਹੜੀ ਅਰਥਾਂ ਦੇ ਹਿਸਾਬ ਨਾਲ ਹੁੰਦੀ। ਇਸੇ ਕਰਕੇ ਆਪਸ 'ਚ ਥੋੜਾ ਜਿਹਾ ਦੋਨਾਂ ਦਾ ਕਈ ਵਾਰ ਹੋ ਜਾਂਦਾ ਕਿ ਆਹ ਮੈਂ ਸਿੱਖਿਆ, ਸੋ ਕਿਸੇ ਨੇ ਕਿਤੋਂ ਸਿੱਖਿਆ, ਕਿਸੇ ਨੇ ਕਿਤੋਂ ਸਿੱਖਿਆ। ਰੋ ਵਿਚਾਰ ਇਹ ਗੱਲ ਨੂੰ ਇੱਥੇ ਛੱਡ ਦਈਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਲਕ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ ਕਰਕੇ ਉਹ ਸਾਰੇ ਜੀਆਂ ਦਾ ਦਾਤਾ ਹੈ। ਕਿਵੇਂ ਦਾਤਾ ਜੀ? ਕਹਿੰਦੇ ਸਹਿਜੇ ਸਹਿਜ ਖਿਲਾਇਂਦਾ ਨਹੀਂ ਕਰਦਾ ਆਲਕ। ਜਿਵੇਂ ਮਾਂ ਬੱਚੇ ਨੂੰ ਖਿਲਾਉਂਦੀ ਰਹਿੰਦੀ ਵੇ, ਇਹ ਨਹੀਂ ਕਹਿੰਦੀ ਹੁਣ ਮੇਰੇ ਗਲ ਹੀ ਪੈ ਗਿਆ ਹੈ। ਚੌਵੀ ਘੰਟੇ ਹੀ ਗੋਦੀ ਚੁੱਕੀ ਰੱਖਦੀ ਨਿੱਕੇ ਜਿਹੇ ਨਿਆਣੇ ਨੂੰ, ਸੰਭਾਲਦੀ ਕਰਦੀ, ਬਸ ਮਾਂ ਨੂੰ ਆਹਰ ਹੀ ਇਹ ਮੇਰਾ ਪੁੱਤ, ਮੇਰਾ ਬੱਚਾ। ਮਾਂ ਕਦੇ ਵੀ ਨਹੀਂ ਅਲਕਤ ਮੰਨਦੀ ਵੀ ਕਿੱਥੋਂ ਗਲ ਪੈ ਗਿਆ। ਪਰਮਾਤਮਾ ਨੇ ਵੀ ਸਾਨੂੰ ਪੈਦਾ ਕੀਤਾ, ਸਹਿਜੇ ਸਹਿਜ ਸਾਨੂੰ ਖਿਲਾਉਂਦੇ ਨੇ। ਕਦੇ ਅਨੇਕਾਂ ਗਲਤੀਆਂ ਦਿਹਾੜੀ ਦੀਆਂ ਹੁੰਦੀਆਂ, ਰਾਤ ਨੂੰ ਗਲਤੀਆਂ, ਦਿਨੇ ਗਲਤੀਆਂ, ਸੌ ਉਲਾਮੇ ਦਿਨੇ ਕੇ ਰਾਤੀ ਮਿਲਣ ਸਹੰਸ। ਇਸ ਕਰਕੇ ਸਾਡੇ ਤੇ ਉਲਾਮੇ ਬਥੇਰੇ ਜਾਂਦੇ ਰੱਬ ਨੂੰ ਵੀ ਇਹ ਬੰਦੇ ਤੇਰੇ ਕਿਹੋ ਜਿਹੇ ਨੇ। ਫਿਰ ਵੀ ਉਹ ਪਰਮਾਤਮਾ ਕਹਿੰਦੇ ਚੱਲ ਕੋਈ ਨਹੀਂ, ਨਿਆਣੇ ਆ, ਇਹਦੇ ਕਿਹੜਾ ਵੱਸ ਹੈ ਵਿਚਾਰੇ ਦੇ, ਜਿਹੋ ਜਿਹਾ ਲੇਖ ਲਿਖਿਆ ਇਹਨੇ ਇਹੋ ਜਿਹਾ ਕਰਨਾ। ਔਗਣ ਕੋ ਨਾ ਚਿਤਾਰਦਾ ਗਲ ਸੇਤੀ ਲਾਇਕ, ਮੋਹਿ ਮੰਗਾ ਸੋਈ ਦੇਵੰਦਾ ਹਰ ਪਿਤਾ ਸੁਖਦਾਇਕ। ਕੋਈ ਸਾਡੇ ਔਗਣ ਨਹੀਂ ਚਿਤਾਰਦੇ, ਗਲ ਨਾਲ ਲਾਉਂਦੇ ਨੇ, ਜੋ ਮੂੰਹ ਚੋਂ ਮੰਗਦੇ ਦਿੰਦੇ ਨੇ। ਜਦ ਬਹੁਤ ਵਿਗੜ ਜਾਂਦਾ ਕੰਮ ਤਾਂ ਕਿਤੇ ਪਿਤਾ ਨੂੰ ਗੁੱਸਾ ਆਉਂਦਾ ਫਿਰ ਇਸ ਗੱਲ ਦਾ ਵੀ ਸਭ ਕੁਝ ਖਾਈ ਪੀ ਜਾਂਦੇ ਨੇ, ਮੇਰਾ ਨਾਂ ਨਹੀਂ ਲੈਂਦੇ। ਫਿਰ ਕਦੇ-ਕਦੇ ਐਸਾ ਵੀ ਮਨ 'ਚ ਆ ਜਾਂਦਾ ਹੈ, ਪਿਤਾ ਰੂਪ ਹੋਣ ਕਰਕੇ, ਮਾਤਾ ਰੂਪ ਹੋਣ ਕਰਕੇ ਔਗਣ ਨਹੀਂ ਚਿਤਾਰਦੇ ਸਾਡੇ। ਤਾਂ ਸਤਿਗੁਰੂ ਮਹਾਰਾਜ ਚੌਥੇ ਪਾਤਸ਼ਾਹ ਕਹਿੰਦੇ ਵੀ ਗੁਰਮੁਖੋ ਧਿਆਇਆ ਕਰੋ ਉਹਨੂੰ। ਹਰ ਧਿਆਵੋ ਸੰਤ ਹੋ ਜੀ ਸਭ ਦੁੱਖ ਵਿਸਾਰਨ ਹਾਰਾ। ਗੁਰਮੁਖੋ ਪਿਆਰਿਓ ਸਾਧ ਸੰਗਤ, ਵਾਹਿਗੁਰੂ ਵਾਹਿਗੁਰੂ ਧਿਆਇਆ ਕਰੋ। ਕਹਿੰਦੇ ਕਿਵੇਂ ਧਿਆਈਏ ਜੀ? ਕਹਿੰਦੇ ਸੰਤਾਂ ਮਹਾਤਮਾ ਨਾਲ ਮਿਲ ਕੇ ਜਾਂ ਗੁਰਮੁਖ ਪਿਆਰਿਆਂ ਨਾਲ ਮਿਲ ਕੇ ਨਾਮ ਜਪਣ ਵਾਲੇ ਨੇ। ਕਹਿੰਦੇ ਜੀ ਨਾ ਤਾਂ ਕੋਈ ਗੁਰਮੁਖ ਪਿਆਰਾ ਦੀਂਹਦਾ ਮਿਲਿਆ ਨਹੀਂ ਕੋਈ, ਨਾ ਸੰਤ ਮਹਾਤਮਾ ਹੁਣ ਕੋਈ ਪੂਰਨ ਦੀਂਹਦਾ, ਜੇ ਐਸਾ ਕੋਈ ਕਹੇ। ਕਹਿੰਦੇ ਫਿਰ ਗੁਰੂ ਗ੍ਰੰਥ ਸਾਹਿਬ ਤਾਂ ਹੈਗੇ, ਫਿਰ ਇਹਨਾਂ ਦੇ ਕੋਲ ਬਹਿ ਕੇ ਧਿਆਇਆ ਕਰੋ, ਬਹਾਨੇਬਾਜ਼ੀ ਨਾ ਨਾ ਕਰੋ ਕਿ ਕਿਹਦੇ ਨਾਲ ਮਿਲ ਕੇ ਧਿਆਈਏ। ਨਿਰੰਕਾਰ ਜਾਗਦੀ ਜੋਤ ਗੁਰੂ ਗ੍ਰੰਥ ਸਾਹਿਬ ਜਾਣ ਕੇ ਇਹਨਾਂ ਨੂੰ ਧਿਆਉਣਾ, ਕੋਲ ਬਹਿ ਕੇ ਧਿਆਓ। ਜਿਹੜੀ ਬਾਣੀ ਪੜ੍ਹਨੀ ਹੈ ਇਹ ਗੁਰੂ ਗ੍ਰੰਥ ਸਾਹਿਬ ਨਾਲ ਮਿਲ ਕੇ ਹੀ ਜਪਣਾ ਹੁੰਦਾ। ਕੋਈ ਪੰਕਤੀ ਐਸੀ ਨਹੀਂ ਜਿਹਦੇ ਨਾਲ ਨਾਮ ਨਾ ਜਪਿਆ ਜਾ ਸਕੇ। ਜਿਵੇਂ ਸ੍ਰੀ ਸੁਖਮਨੀ ਸਾਹਿਬ ਦੇ ਵਿੱਚ ਆਪਾਂ ਨਾਮ ਜਪਾਉਣੇ ਨਾਲ ਗੁਰਬਾਣੀ ਦੀ ਕੋਈ ਤੁਕ ਪੜ੍ਹ ਕੇ ਵੀ ਵਾਹਿਗੁਰੂ ਕਹਿ ਦਿਓ, ਨਾਲ ਹੀ ਜੁੜ ਜਾਣੀ ਹੈ। ਕਹਿੰਦੇ ਜੋ ਵਾਹਿਗੁਰੂ ਸਾਰਿਆਂ ਦੁੱਖਾਂ ਦੇ ਵਿਸਾਰਨ ਵਾਲਾ, ਦੂਰ ਕਰਨ ਵਾਲਾ ਹੈ, ਉਹ ਵਾਹਿਗੁਰੂ ਦੇ ਨਾਮ ਨੂੰ ਧਿਆਓ ਭਾਈ ਸਾਰੇ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਵਾਹਿਗੁਰੂ ਕਹਿੰਦੇ ਨੇ ਭਈ ਸੱਚਮੁੱਚ ਵਾਹਿਗੁਰੂ ਆਪ ਹੀ ਸਾਰਿਆਂ ਦਾ ਸੁਆਮੀ ਮਾਲਕ ਹੈ। ਫੇਰ ਕਹਿੰਦੇ ਨੇ ਭਈ ਸਾਰਿਆਂ ਦਾ ਮਾਲਕ ਆਪ ਹੀ ਹੈ ਅਤੇ ਆਪ ਹੀ ਸੇਵਕ। ਮਹਾਰਾਜ ਕਥਨ ਕਰਦੇ ਨੇ, ਵਿਚਾਰਾ ਜੀ ਕੀ ਚੀਜ਼ ਹੈ, ਭਾਵ ਤੁੱਛ ਵੀ ਨਹੀਂ। ਜੀਵ ਦੀ ਹਸਤੀ ਕੀ ਹੈ ਜੋ ਉਹਦੇ ਸਾਰੇ ਗੁਣ ਕਹਿ ਸਕੇ। ਕਿਆ ਨਾਨਕ ਜੰਤ ਵਿਚਾਰਾ, ਆਪੇ ਹੀ ਠਾਕੁਰ ਆ, ਆਪੇ ਹੀ ਸੇਵਕ ਹੈ। ਕਿਉਂਕਿ ਠਾਕੁਰ ਵੀ ਉਸੇ ਜੋਤ ਵਿੱਚ ਹੈ ਅਤੇ ਸੇਵਕ ਵਿੱਚ ਵੀ ਉਹੀ ਜੋਤ ਹੈ। ਇੱਕ ਤਾਂ ਇਹ ਗੱਲ ਹੋ ਗਈ ਸਾਰਿਆਂ 'ਚ। ਇੱਕ ਗੁਰਾਂ ਦੀਆਂ ਗੁਪਤ ਚੀਜ਼ਾਂ ਨੇ। ਸਤਿਗੁਰੂ ਮਹਾਰਾਜ ਜਿੱਥੇ ਸਤਿਗੁਰੂ ਨੇ, ਉੱਥੇ ਗੁਰੂ ਅੰਗਦ ਦੇਵ ਮਹਾਰਾਜ ਦੇ ਰੂਪ ਵਿੱਚ ਇੱਕ ਉੱਚ ਕੋਟੀ ਦੇ ਸਭ ਤੋਂ ਉੱਚੇ ਸਿੱਖ ਵੀ ਨੇ। ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਬਾਕੀ ਸਾਰੇ ਸਰੂਪ ਜਿਹੜੇ ਨੇ, ਉਹ ਜਿੱਥੇ ਗੁਰੂ ਨੇ ਉੱਥੇ ਸਿੱਖ ਵੀ ਬਣ ਕੇ ਦਿਖਾਉਂਦੇ ਨੇ। ਜਿੱਥੇ ਸਤਿਗੁਰੂ ਨੇ ਸਾਨੂੰ ਸੇਵਾ ਨੂੰ ਕਿਹਾ, ਇਕੱਲੇ ਸਾਨੂੰ ਨਹੀਂ ਕਿਹਾ, ਆਪ ਵੀ ਸੇਵਾ ਕਰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਨੂੰ ਆਪਾਂ ਨੂੰ ਮਹਾਰਾਜ ਬਹੁਤ ਵੱਡੇ ਆ, ਪਰ ਜਿੰਨੇ ਮਹਾਰਾਜ ਵੱਡੇ ਨੇ ਓਨੇ ਹੀ ਸੱਚੇ ਪਾਤਸ਼ਾਹ ਨਿਮਰਤਾ ਵਾਲੇ ਨੇ। ਜੇ ਉਹਦੇ ਬਾਰੇ ਵਿਚਾਰ ਕੇ ਦੇਖੀਏ ਕਿ ਉਹ ਪ੍ਰਮਾਤਮਾ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਜੇ ਤੁਹਾਡੇ ਕੋਲ ਆ ਕੇ ਬਹਿ ਜੇ ਤੇ ਤੁਹਾਨੂੰ ਇਉਂ ਪ੍ਰਤੀਤ ਹੋਊਗਾ ਵੀ ਇਹ ਮੇਰਾ ਹੀ ਹੈ। ਉਹ ਤੁਹਾਡੀ ਹੀ ਸੇਵਾ ਕਰਨ ਲੱਗ ਜਾਂਦਾ ਆ ਕੇ। ਪ੍ਰਮਾਤਮਾ ਨੂੰ ਇਹ ਨਹੀਂ ਹੈ ਵੀ ਮੈਂ ਵੱਡਾ, ਉਹ ਤਾਂ ਜੇ ਦੇਖੇ ਮੇਰਾ ਸਿੱਖ ਬੈਠਾ, ਸਿੱਖ ਨੂੰ ਪਾਣੀ ਦਾ ਗਲਾਸ ਵੀ ਫੜਾਉਣ ਲੱਗ ਜਾਂਦਾ, ਪ੍ਰਸ਼ਾਦਾ ਵੀ ਵਰਤਾਉਣ ਲੱਗ ਜਾਂਦਾ ਸੰਗਤ ਚ ਆ ਕੇ, ਗੁਪਤ ਰੂਪ ਚ ਆਪੇ ਹੀ ਸੇਵਾ ਕਰੀ ਜਾਂਦਾ, ਕਿਉਂਕਿ ਉਹਦਾ ਆਪਣਾ ਹੈ ਸਾਰਾ ਸੰਸਾਰ, ਆਪਣਾ ਘਰ, ਆਪਣੀ ਸੰਗਤ ਹੈ ਉਹਦੀ। ਸਤਿਗੁਰੂ ਜੀ ਤਾਂ ਹੁਣ ਵੀ ਗੁਰੂ ਗ੍ਰੰਥ ਸਾਹਿਬ ਦੀ ਆਪ ਸੇਵਾ ਕਰਦੇ ਨੇ, ਪ੍ਰਕਾਸ਼ ਵੀ ਆਪ ਕਰਦੇ ਨੇ, ਸੁਖਾਸਨ ਵੀ ਆਪ ਕਰਦੇ ਨੇ, ਕਿਉਂਕਿ ਉਹ ਉਹ ਤਾਂ ਜ਼ਿੰਮੇਵਾਰ ਨੇ, ਆਪਣੀ ਤਾਂ ਕੋਈ ਜ਼ਿੰਮੇਵਾਰੀ ਨਾ ਹੈ। ਜਦ ਆਨੰਦ ਸਾਹਿਬ ਦਾ ਪਾਠ ਹੁੰਦਾ ਕਿਸੇ ਥਾਂ, ਸੰਗਤ ਉੱਠ ਕੇ ਚਲੀ ਜਾਂਦੀ ਸਾਰੀ, ਗ੍ਰੰਥੀ ਰਹਿ ਗਿਆ, ਦਸ ਕੁ ਬੰਦੇ ਰਹਿ ਗਏ ਹੋਰ ਪੰਜ ਚਾਰ, ਸੁਖਾਸਨ ਕਿਹਨੇ ਕਰਨਾ? ਮਹਾਰਾਜ ਕਹਿੰਦੇ ਮੈਂ ਤਾਂ ਮੱਥਾ ਟੇਕਿਆ ਹਜ਼ੂਰ ਸਾਹਿਬ, ਮੈਂ ਗੁਰੂ ਮੰਨਿਆ ਗੁਰੂ ਗ੍ਰੰਥ ਸਾਹਿਬ ਜੀ ਨੂੰ, ਮੈਂ ਤਾਂ ਸੁਖਾਸਨ ਕਰੂੰਗਾ ਨਾ। ਸਤਿਗੁਰੂ ਸੁਖਾਸਨ ਵੇਲੇ ਆਪ ਹਾਜ਼ਰ ਹੋ ਜਾਂਦੇ, ਸ਼ਹੀਦ ਸਿੰਘ ਆਪ ਖੜ ਜਾਂਦੇ ਆ ਕੇ। ਉਹਨਾਂ ਨੂੰ ਤਾਂ ਪਤਾ ਨਾ ਗੁਰੂ ਗ੍ਰੰਥ ਸਾਹਿਬ ਕੌਣ, ਆਪਾਂ ਨੂੰ ਤਾਂ ਪਤਾ ਹੀ ਨਹੀਂ ਇਹ ਕੌਣ ਨੇ। ਭੱਜ ਜਾਂਦੇ ਸਾਰੇ ਜਾਣੇ ਮਹਾਰਾਜ ਦੀ ਹਜ਼ੂਰੀ ਚੋਂ ਹਰ ਵਕਤ। ਕਿੱਥੇ ਚੱਲੇ ਆ ਬਈ? ਕਹਿੰਦੇ ਰੋਜੀ ਰੋਟੀ ਨਹੀਂ ਕਮਾਉਣੀ। ਰੋਜੀ ਦੇ ਮਾਲਕ ਨੂੰ ਛੱਡ ਕੇ ਰੋਜੀ ਰੋਟੀ ਕਮਾਉਣ ਦੀ ਬੰਦੇ ਨੂੰ ਭੱਜ ਦੌੜ ਪਈ ਹੋਈ ਹੈ। ਜੇ ਸਤਿਗੁਰੂ ਚਾਹਣ, ਜੇ ਗੁਰਾਂ ਦੀ ਸੇਵਾ ਕਰੀਏ, ਸਤਿਗੁਰੂ ਸਭ ਕੁਝ ਆਪੇ ਹੀ ਦੇ ਦਿੰਦੇ ਆ। ਸੋ ਇਸ ਕਰਕੇ ਜੇ ਹਾਜ਼ਰ ਨਾਜ਼ਰ ਜਾਣ ਕੇ, ਜਾਗਦੀ ਜੋਤ ਜਾਣ ਕੇ, ਕਿਤੇ ਵੀ ਘਰਾਂ ਵਿੱਚ ਵੀ ਜਿੱਥੇ ਕਿਤੇ ਪ੍ਰਕਾਸ਼ ਹੈ, ਗੁਰੂ ਘਰਾਂ ਵਿੱਚ ਵੀ ਪ੍ਰਕਾਸ਼ ਹੈ, ਉਹ ਭਾਵਨਾ ਰੱਖ ਕੇ ਜੇ ਸੇਵਾ ਕਰੀਏ ਵੀ ਇਹ ਨਿਰੰਕਾਰ ਪਰਮਾਤਮਾ ਮਿਲ ਗਿਆ ਮੈਨੂੰ, ਲੱਭਣ ਜਾਣ ਦੀ ਲੋੜ ਨਹੀਂ ਹੈ ਪਰਮਾਤਮਾ ਨੂੰ।
ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਹੇ ਵਾਹਿਗੁਰੂ ਜੀ, ਇੱਕ ਤੂੰ ਹੀ ਪੁਰਖ ਹੈ ਜੋ ਸਾਰਿਆਂ ਘਟਾਂ ਦੇ ਅੰਦਰ, ਦਿਲਾਂ ਦਿਲਾਂ ਦੇ ਵਿੱਚ, ਹਰ ਥਾਂ ਦੇ ਘਟਾਂ ਵਿੱਚ ਤੇ ਘਾਟਾਂ ਵਿੱਚ, ਪਹਾੜੀਆਂ ਵਿੱਚ ਤੇ ਸਮੁੰਦਰਾਂ ਵਿੱਚ, ਜਲੇ ਹੈ, ਥਲੇ ਹੈ, ਅਭੀਤ ਹੈ, ਅਭੇ ਹੈ, ਪ੍ਰਭੂ ਹੈ, ਅਜੂ ਹੈ, ਆਦੇਸ ਹੈ, ਅਭੇਸ ਹੈ। ਜਲੇ ਹਰੀ, ਥਲੇ ਹਰੀ, ਉਭੇ ਹਰੀ, ਨਭੇ ਹਰੀ, ਸਾਰਿਆਂ ਥਾਵਾਂ ਤੇ ਜਲਸ ਤੁਹੀ, ਥਲਸ ਤੁਹੀ, ਨਦਿਸ ਤੁਹੀ, ਨਦਸ ਤੁਹੀ, ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ। ਮਹਾਰਾਜ ਕਹਿੰਦੇ ਤੂੰ ਹੀ ਤੂੰ ਹੀ ਤੂੰ ਹੀ ਹੈ ਸਾਰਿਆਂ ਥਾਵਾਂ ਤੇ, ਸਾਰਿਆਂ ਘਟਾਂ ਦੇ ਅੰਦਰ ਨਿਰੰਤਰ ਹੁੰਦਾ ਇੱਕ ਰਸ ਲਗਾਤਾਰ ਸਮਾਉਣ ਵਾਲਾ, ਕਦੇ ਘਟਦੀ ਨਹੀਂ ਜੋਤ ਤੇਰੀ। ਦੁਨੀਆ ਨਹੀਂ ਸੀ ਤਾਂ ਜੋਤ ਉਸੇ ਤਰ੍ਹਾਂ ਹੀ ਸੀ, ਦੁਨੀਆ ਬਣ ਗਈ ਤਾਂ ਜੋਤ ਉਸੇ ਤਰ੍ਹਾਂ ਹੀ ਹੈ, ਦੁਨੀਆ ਖਤਮ ਹੋ ਜਾਏਗੀ ਤਾਂ ਜੋਤ ਉਸੇ ਤਰ੍ਹਾਂ ਹੀ ਰਹੇਗੀ। ਉਹ ਜੋਤ ਨਹੀਂ ਘਟਦੀ ਵੱਧਦੀ। ਇਹਦੇ 'ਚ ਕਈ ਵਾਰ ਦੁਨੀਆ ਬਣੀ, ਕਈ ਵਾਰ ਆਈ, ਕਈ ਵਾਰ ਗਈ। ਇੱਕ ਦਾਤੇ ਇੱਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਹੇ ਵਾਹਿਗੁਰੂ ਜੀ, ਇੱਕ ਤਾਂ ਦਾਤੇ ਬਣਾਏ ਨੇ ਤੁਸੀਂ, ਇੱਕ ਭੇਖਾਰੀ ਭੱਬੇ ਨੂੰ ਲਾਂ ਲੱਗੀ ਹੋਈ ਹੈ, ਇੱਕ ਭੇਖਾਰੀ ਭੱਬੇ ਦੀ ਲਾਂ ਨਾਲ ਹੁੰਦੇ ਨੇ, ਇੱਕ ਸਿਹਾਰੀ ਵੀ ਲੱਗ ਜਾਂਦੀ ਹੈ, ਸੋ ਭਿਖਾਰੀ ਵੀ ਲਿਖਿਆ ਹੁੰਦਾ। ਇਸ ਕਰਕੇ ਇੱਕ ਭੇਖਾਰੀ ਹੁੰਦਾ ਮੰਗਤੇ ਬਣਾਇਆ, ਅਰਥ ਉਹੀ ਹੈ। ਇਹ ਸਾਰੇ ਤੁਹਾਡੇ ਅਚਰਜ ਕੌਤਕ ਨੇ ਕਿ ਇੱਕ ਬੰਦਾ ਦਾਤਾ ਬਣਾਤਾ, ਉਹਨੂੰ ਜ਼ਿਆਦਾ ਪੈਸੇ ਜ਼ਿਆਦਾ ਸਮਾਨ ਦੇਤਾ, ਤੂੰ ਵੰਡੀ ਜਾ। ਇੱਕ ਨੂੰ ਮੰਗਤਾ ਬਣਾਤਾ, ਤੇਰੇ ਪੱਲੇ ਕੱਖ ਨਹੀਂ। ਇੱਕ ਉਹ ਬਣਾਤੇ ਤੁਸੀਂ ਜਿਨ੍ਹਾਂ ਨੂੰ ਬਹੁਤ ਪੈਸਾ ਦਿੱਤਾ, ਉਹ ਸੂਮ ਜੇ ਬਣਾਤੇ, ਉਹ ਕਿਸੇ ਨੂੰ ਦਿੰਦੇ ਹੀ ਨਹੀਂ, ਪੈਸਾ ਦੱਬ ਕੇ ਹੀ ਚਲਾਈ ਚੜ੍ਹਾਈ ਕਰ ਜਾਂਦੇ ਨੇ, ਬਾਅਦ ਚ ਹੀ ਮਿਲਦਾ। ਇਹ ਵੀ ਸਾਰੇ ਤੇਰੇ ਕੌਤਕ ਨੇ। ਤੇਰੇ ਚੋਜ ਨਾ ਜਾਣੈ ਕੋਈ, ਤੂੰ ਪੂਰਾ ਪੁਰਖ ਵਿਧਾਤਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਹੇ ਵਾਹਿਗੁਰੂ ਜੀ, ਤੁਸੀਂ ਆਪ ਹੀ ਦਾਤੇ ਹੋ, ਆਪ ਹੀ ਪਦਾਰਥਾਂ ਦੇ ਭੋਗਣ ਵਾਲੇ ਹੋ, ਤੇਰੇ ਤੋਂ ਬਿਨਾਂ ਮੈਂ ਹੋਰ ਤੋਂ ਕਿਸੇ ਨੂੰ ਜਾਣਦਾ ਹੀ ਨਹੀਂ। ਅਵਸਥਾ, ਇਹ ਅਵਸਥਾ ਦੀ ਪੰਕਤੀ ਹੈ ਜਦੋਂ ਸਾਰਿਆਂ ਵਿੱਚ ਜੋਤ ਦਿਖਣ ਲੱਗ ਜਾਂਦੀ, ਸਾਰਿਆਂ ਵਿੱਚ ਪਰਮਾਤਮਾ ਦਿਖਣ ਲੱਗ ਜਾਂਦੇ ਨੇ, ਜਦੋਂ ਇਹ ਅਵਸਥਾ ਜੀ ਇੱਕ ਬਣ ਜਾਂਦੀ ਹੈ, ਦੂਜਾ ਨਜ਼ਰ ਹੀ ਨਹੀਂ ਆਉਂਦਾ ਕੋਈ। ਇਹ ਸਿੰਘਾਂ ਦੀ ਅਵਸਥਾ ਕਈ ਥਾਈਂ ਬਣੀ ਦੇਖੀ ਆ। ਇੱਥੋਂ ਇੱਕ ਸਿੰਘ ਜਿਵੇਂ ਗਿਆ ਸੀ ਮਿਲਣ, ਉਹ ਕਹਿੰਦਾ ਐਸੀ ਅਵਸਥਾ ਬਣ ਗਈ ਮੈਨੂੰ ਸਾਰਿਆਂ 'ਚ ਹੀ ਦਿਖਦੀ ਜੋਤ। ਕਹਿੰਦਾ ਹੁਣ ਕੀ ਕਰਾਂ?
ਮੈਂ ਕਿਹਾ ਉਹ ਜੇ ਕੰਮ ਕਰਨਾ ਉਹ ਤਾਂ ਕਰਨਾ ਹੀ ਪੈਣਾ। ਟੈਕਸੀ ਚਲਾਉਂਦਾ ਉਹ, ਕਹਿੰਦਾ ਕਾਲਿਆਂ 'ਚ ਵੀ, ਗੋਰਿਆਂ 'ਚ ਵੀ, ਸਾਰਿਆਂ ਸਿੱਖਾਂ 'ਚ ਵੀ, ਪਸ਼ੂਆਂ 'ਚ ਵੀ, ਪੰਛੀਆਂ 'ਚ ਵੀ। ਕਹਿੰਦਾ ਜਦੋਂ ਆਉਂਦਾ ਕਹਿੰਦਾ ਮੈਨੂੰ ਦੇਖਦੀ ਹੁੰਦੀ ਆ ਜੋਤ ਇਹਦੇ 'ਚ ਵੀ ਹੈ, ਇਹਦੇ 'ਚ ਵੀ ਹੈ। ਕਹਿੰਦਾ ਮੈਂ ਕਿਹਾ ਹੁਣ ਪੈਸੇ ਕੀ ਤੋਂ ਲਵਾਂ, ਸਾਰਿਆਂ 'ਚ ਤੂੰ ਆਪ ਬੈਠਾ, ਪਰ ਰੋਜੀ ਰੋਟੀ ਵਾਸਤੇ ਕਰਨਾ ਪੈਂਦਾ। ਸੋ ਇਸ ਕਰਕੇ ਜਦੋਂ ਇਹ ਅਵਸਥਾ ਬਣ ਜਾਂਦੀ, ਮਨ ਦੀ ਇੱਕ ਸਟੇਜ ਬਣ ਜਾਂਦੀ, ਜਦੋਂ ਅੰਦਰਲੀ ਅਵਸਥਾ ਖੁੱਲਦੀ ਹੈ, ਕੋਈ ਦੂਜਾ ਨਜ਼ਰ ਨਹੀਂ ਆਉਂਦਾ, ਸਾਰਿਆਂ ਵਿੱਚ ਉਹ ਆਪ ਹੀ ਬੈਠਾ ਨਜ਼ਰ ਆਉਂਦਾ। ਆਪ ਹੀ ਦਾਤਾ ਹੈ, ਆਪ ਹੀ ਪਦਾਰਥਾਂ ਦੇ ਖਾਣ ਵਾਲਾ ਬਣਿਆ ਬੈਠਾ ਹੈ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਬਖਾਣਾ। ਵਾਵੇ ਨੂੰ ਬੋਲਣਾ ਸੀ ਵਖਾਣਾ, ਤੋ ਇਸ ਕਰਕੇ ਤੇਰੇ ਕਿਆ ਗੁਣ ਆਖ ਵਖਾਣਾ। ਇਹ ਪਾਰਬ੍ਰਹਮ ਪਰਮੇਸ਼ਰ ਦੀ ਤੁਸੀਂ ਬੇਅੰਤ ਹੋ ਜੀ, ਬੇਅੰਤ ਹੋ, ਪਿੱਛੇ ਵੀ ਹੁਣ ਵੀ ਅੱਗੇ ਨੂੰ ਵੀ ਬੇਅੰਤ ਹੀ ਹੋਣਾ, ਮਨ ਬਾਣੀ ਸਰੀਰ ਕਰਕੇ ਬੇਅੰਤ ਹੋ। ਹੇ ਵਾਹਿਗੁਰੂ ਜੀ, ਤੁਸੀਂ ਬੇਅੰਤ ਹੋ ਤੇ ਤੁਹਾਡੇ ਗੁਣ ਵੀ ਬੇਅੰਤ ਹੀ ਨੇ, ਬੇਅੰਤ ਹੀ ਨੇ। ਹੇ ਬੇਅੰਤ ਗੁਣਾਂ ਵਾਲੇ ਵਾਹਿਗੁਰੂ, ਤੇਰੇ ਵਿਖੇ ਜਿਹੜੇ ਬੇਅੰਤ ਬੇਅੰਤ ਗੁਣ ਨੇ, ਇਹਨਾਂ ਦਾ ਵਰਣਨ ਮੈਂ ਕੀ ਕਰ ਸਕਦਾ, ਇਹਨਾਂ ਦਾ ਵਰਣਨ ਕਿੱਦਾਂ ਕਰ ਸਕਦਾ? ਕਿਉਂਕਿ ਜਿਹੜੇ ਬੇਅੰਤ ਗੁਣ ਨੇ ਉਹਨਾਂ ਦਾ ਤੁਸੀਂ ਹੀ ਵਰਣਨ ਕਰ ਸਕਦੇ ਹੋ। ਮਹਾਰਾਜ ਨੇ ਬਚਨ ਕਰਦੇ ਨੇ ਆਪ ਹੀ ਪਹਿਲੇ ਪਾਤਸ਼ਾਹ ਮਾਰੂ ਰਾਗ 'ਚ, ਈਸਰ ਬ੍ਰਹਮਾ ਦੇਵੀ ਦੇਵਾ, ਇੰਦਰ ਤਪੇ ਮੁਨ ਤੇਰੀ ਸੇਵਾ, ਜਤੀ ਸਤੀ ਕੇਤੇ ਬਨਵਾਸੀ ਅੰਤ ਨ ਕੋਈ ਪਾਇਂਦਾ। ਇਹ ਜਦੋਂ ਪ੍ਰਵੇਸ਼ ਕਰਦੇ ਆ ਉਦੋਂ ਪਤਾ ਲੱਗਦਾ। ਸਮੁੰਦਰ ਦੇ ਕਿਨਾਰੇ ਖੜ ਕੇ ਕੋਈ ਨਿਆਣਾ ਕਹੇ ਲੈ ਮੈਂ ਸਮੁੰਦਰ ਨੂੰ ਹਾਂ ਹੁਣੇ ਪਾਰ ਕਰ ਜਾਵਾਂ, ਮੈਂ ਦਾ ਹੁਣੇ ਕਰ ਲਵਾਂ, ਉਹ ਫੌੜ ਫੜੱਕਾ ਹੀ ਹੁੰਦਾ ਐਵੇਂ। ਨਿਆਣੇ ਨੂੰ ਕੀ ਪਤਾ ਕਿੱਡਾ ਵੱਡਾ, ਉਹਦੇ ਭਾਣੇ ਤਾਂ ਜਿੱਥੇ ਤੱਕ ਉਹ ਹੱਦਬੰਦੀ ਜਿੰਨੀ ਦੀ ਹੋਵੇ ਇੱਥੇ ਤੱਕ ਹੀ। ਪਰ ਜੇ ਕਿਤੇ ਗਲਤੀ ਨਾਲ ਸਮੁੰਦਰ 'ਚ ਵੜ ਜੇ ਕੋਈ, ਫੇਰ ਪਤਾ ਲੱਗਦਾ ਇਹ ਤਾਂ ਬਹੁਤ ਵੱਡਾ ਹੈ, ਤਾਂ ਪਿੱਛੇ ਨਹੀਂ ਮੁੜਨਾ ਪੈਂਦਾ। ਇਸ ਕਰਕੇ ਪ੍ਰਮਾਤਮਾ ਦੇ ਗੁਣਾਂ ਦਾ ਕੋਈ ਅੰਤ ਨਹੀਂ ਹੈ। ਜੇ ਕੋਈ ਕਹੇ ਮੈਂ ਅੰਤ ਪਾ ਲਵਾਂਗਾ, ਬੇਅੰਤ ਬੇਅੰਤ ਕਹਿ ਕੇ ਪਿੱਛਾ ਛਡਾਉਂਦਾ। ਜੋ ਸੇਵਾ ਹੈ ਜੋ ਸੇਵਾ ਹੈ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਇਹ ਮਹਾਰਾਜ ਸੱਚੇ ਪਾਤਸ਼ਾਹ ਜੋ ਆਪ ਦੀ ਸੇਵਾ ਕਰਦੇ ਨੇ, ਜੋ ਆਪ ਦੀ ਸੇਵਾ ਕਰਦੇ ਨੇ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ। ਕਿੰਨੀ ਵੱਡੀ ਉਹਨਾਂ ਦੀ ਕਿਸਮਤ ਹੈ ਜਿਹੜੇ ਆਪ ਦੀ ਸੇਵਾ ਕਰਦੇ ਨੇ, ਕਿੰਨੇ ਭਾਗਾਂ ਵਾਲੇ ਨੇ ਉਹ, ਜਿਹੜੇ ਪਿੱਛੇ ਵੀ ਸੇਵਾ ਕੀਤੀ ਜਿਨ੍ਹਾਂ ਨੇ, ਹੁਣ ਵੀ ਕਰਦੇ, ਅੱਗੇ ਨੂੰ ਕਰਨਗੇ, ਮਨ ਬਾਣੀ ਸਰੀਰ ਕਰਕੇ ਕਰਦੇ ਸੇਵਾ। ਇਹ ਵਾਹਿਗੁਰੂ ਜਿਹੜੇ ਤੇਰੀ ਸੇਵਾ ਕਰਦੇ, ਮੈਂ ਕੁਰਬਾਨ ਜਾਵਾਂ ਉਹਨਾਂ ਤੋਂ। ਪ੍ਰਕਾਸ਼ ਕਰਨਾ, ਸਾਰਾ ਦਿਨ ਸੇਵਾ ਕਰਨੀ, ਚੌਰ ਕਰਨਾ, ਸੁਖਾਸਨ ਕਰਨਾ, ਫਿਰ ਸੇਵਾ ਹੁੰਦਾ ਸਿਮਰਨ ਕਰਨਾ, ਕੀਰਤਨ ਕਰਨਾ, ਕਥਾ ਕਰਨੀ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ, ਦੁਨੀਆ ਦੀ ਸੇਵਾ 'ਚ ਤਾਂ ਬਥੇਰੇ ਲੱਗੇ, ਨਿਆਣੇ ਪਾਲ ਲਏ, ਘਰ ਦੇ ਕੰਮਾਂ ਦੀ ਸੇਵਾ ਕਰ ਲਈ ਜੀ, ਘਰ ਦੀ ਸੇਵਾ, ਉਹਦੀ ਸੇਵਾ, ਉਹਦੀ ਸੇਵਾ।
ਮਹਾਰਾਜ ਕਹਿੰਦੇ ਮਨੁੱਖ ਦੀ ਸੇਵਾ ਕਿੰਨਾ ਕੀ ਕੀ ਦਓਗੇ ਮਨੁੱਖ ਦੀ ਸੇਵਾ? ਠੀਕ ਹੈ, ਇੱਕ ਫਰਜ਼ ਹੈ, ਪਰ ਇੱਥੇ ਤੱਕ ਸੀਮਤ ਨਹੀਂ ਕਿ ਮਨੁੱਖ ਇਕੱਲੇ ਦੀ ਮੈਂ ਸੇਵਾ ਕਰ ਲਈ। ਮਾਂ-ਬਾਪ ਦੀ ਸੇਵਾ ਤਾਂ ਸਾਡਾ ਫਰਜ਼ ਹੀ ਹੈ, ਪਰ ਸਤਿਗੁਰੂ ਕਹਿੰਦੇ ਜਿਹਨੇ ਤੁਹਾਡੇ ਮਾਤਾ ਪਿਤਾ ਦਾ ਵੀ ਪਰਲੋਕ ਸਵਾਰਨਾ, ਤੁਹਾਡਾ ਵੀ ਸਵਾਰਨਾ, ਤੁਹਾਡੇ ਬੱਚਿਆਂ ਦਾ ਵੀ ਸਵਾਰਨਾ, ਉਹ ਬਾਪੂ ਸਭ ਤੋਂ ਵੱਡਾ। ਹਰ ਜੀ ਮਾਤਾ ਹਰ ਜੀ ਪਿਤਾ, ਉਹਦੀ ਸੇਵਾ ਕਿਹਨੇ ਕਰਨੀ ਹੈ? ਉਹਦੀ ਸੇਵਾ ਕੀ ਕਰੀਏ ਜੀ? ਮਹਾਰਾਜ ਕਹਿੰਦੇ ਉਹ ਸ਼ਬਦ ਰੂਪ ਹੈ, ਤੇ ਸ਼ਬਦ ਦੀ ਸੇਵਾ ਸ਼ਬਦ ਨਾਲ। ਸੋ ਜਿਵੇਂ ਆਪਾਂ ਕਿਸੇ ਨੂੰ ਦੇਖੀਏ ਵੀ ਗੁਰੂ ਘਰ 'ਚ ਕੋਈ ਸੇਵਾ, ਹੁਣ ਜਿਹੜੇ ਬੰਦੇ ਨੂੰ ਕੁਛ ਵੀ ਨਹੀਂ ਆਉਂਦਾ ਉਹਨੂੰ ਕਹੇ ਤੂੰ ਲੰਗਰ ਵਰਤਾ, ਸ਼ਾਬਾਸ਼। ਹੁਣ ਇੱਕ ਬੰਦਾ ਉਹਨੂੰ ਬਿਜਲੀ ਦਾ ਕੰਮ ਆਉਂਦਾ, ਤੂੰ ਵੀ ਆ ਸਾਰੀ ਬਿਜਲੀ ਦੀਆਂ ਤਾਰਾਂ ਠੀਕ ਕਰਨੀਆਂ। ਇੱਕ ਬੰਦੇ ਨੂੰ ਮਾਈਕ ਠੀਕ ਕਰਨ ਆਉਂਦੇ ਨੇ, ਕਿਸੇ ਨੂੰ ਆਹ ਕੰਮ ਆਉਂਦਾ, ਜਿਹਾ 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 ਕਿਸੇ ਨੂੰ ਕੰਮ ਆਉਂਦਾ ਉਹ ਜਿਹਾ ਜਿਹਾ ਕਰੀ ਜਾਂਦਾ। ਜੇ ਕੋਈ ਰਾਗੀ ਸਿੰਘ ਆ ਗਏ, ਆਓ ਜੀ ਭਾਈ ਸਾਹਿਬ ਤੁਸੀਂ ਸਟੇਜ ਤੇ ਕੀਰਤਨ ਕਰੋ ਜੀ, ਸ਼ਬਦ ਦੀ ਸੇਵਾ ਕਰੋ ਜੀ। ਪਾਠੀ ਸਿੰਘ ਤੋਂ ਪਾਠ ਕਰਾਉਂਦੇ ਆ। ਇਹ ਅਲੱਗ-ਅਲੱਗ ਸੇਵਾਵਾਂ। ਮਹਾਰਾਜ ਅਸੀਂ ਫਿਰ ਉਹਦੀ ਸੇਵਾ ਕਿਵੇਂ ਕਰੀਏ? ਕਹਿੰਦੇ ਉਹ ਸ਼ਬਦ ਰੂਪ ਹੈ, ਉਹਦੀ ਸੇਵਾ ਸ਼ਬਦ ਨਾਲ ਕਰੋ। ਵਾਹਿਗੁਰੂ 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 ਵਾਹਿਗੁਰੂ, ਇਹੀ ਉਹਦੀ ਸੇਵਾ। ਬਾਣੀ ਪੜ੍ਹਨੀ ਉਹਦੀ ਸੇਵਾ। ਨਹੀਂ ਨਾ ਪਤਾ ਇਹਨਾਂ ਗੱਲਾਂ ਦਾ ਕਿ ਬਾਣੀ ਪੜ੍ਹਨੀ ਕਿਵੇਂ ਸੇਵਾ ਹੋਈ, ਕਿਉਂਕਿ ਸਤਿਗੁਰੂ ਬਾਣੀ ਪੜ੍ਹਨ ਤੇ ਬਹੁਤ ਖੁਸ਼ ਹੁੰਦੇ ਨੇ, ਬਹੁਤ ਕੁਝ ਹੁੰਦਾ, ਇੰਨਾ ਕੁਝ ਵੀ ਸਾਡਾ ਦਿਮਾਗ ਇੰਨਾ ਸਮਝਾ ਵੀ ਨਹੀਂ ਸਕਦਾ, ਹੁੰਦਾ ਬਹੁਤ ਕੁਝ ਹੈ। ਤਾਈਓ ਮਹਾਰਾਜ ਕਹਿੰਦੇ ਨਾਨਕ ਕਥਨਾ ਕਰੜਾ ਸਾਰ, ਬਹੁਤ ਕੁਝ ਹੋ ਜਾਂਦਾ ਬਾਣੀ ਦੇ ਪੜ੍ਹਨ ਨਾਲ। ਤੇ ਇਸ ਕਰਕੇ ਸਤਿਗੁਰੂ ਕਹਿੰਦੇ ਗੁਰਬਾਣੀ ਦੇ ਰਾਹੀਂ ਸੇਵਾ ਕਰੋ, ਸਿਮਰਨ ਦੇ ਨਾਲ ਸੇਵਾ ਕਰੋ, ਮੂਲ ਮੰਤਰ ਦਾ ਅਭਿਆਸ ਕਰੀ ਜਾਓ।